ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਅਜਨਾਲੇ ਤੋਂ ਸਾਡੇ ਮੀਡੀਆ ਸਾਥੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਓ ਅੱਜ ਮੈਂ ਤੁਹਾਨੂੰ ਤੁਹਾਡੇ ਰਾਈ ਅਜਨਾਲਾ ਨਿਵਾਸੀਆਂ ਨੂੰ ਇੱਕ ਖੁਸ਼ੀ ਭਰੀ ਜਾਣਕਾਰੀ ਦੇਣੀ ਚਾਹੁੰਦਾ ਕਿ ਅਜਨਾਲੇ ਦੀ ਨਗਰ ਪੰਚਾਇਤ ਦੀ ਹੱਦ ਜਿਹੜੀ ਆ ਉਹ ਵੱਧ ਗਈ ਹੈ ਅਜਨਾਲੇ ਦੇ ਨਾਲ ਲੱਗਦਾ ਪਿੰਡ ਜਿਹੜਾ ਅਖਾ ਹਦੀ ਸਿੰਘ ਅਸੀਂ ਪਿਛਲੇ 5-6 ਮਹੀਨੇ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਉਹ ਸ਼ਹਿਰ ਦਾ ਹਿੱਸਾ ਬਣ ਜਾਏ ਪਿੰਡ ਵਾਲਿਆਂ ਦੀ ਵੀ ਇਹ ਮੰਗ ਸੀਗੀ ਕਿ ਸਾਡਾ ਪਿੰਡ ਜਿਹੜਾ ਸ਼ਹਿਰ ਦਾ ਹਿੱਸਾ ਬਣ ਜਾਏ ਸੋ ਬੀਤੇ ਕੱਲ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਲੋਕਲ ਬਾਡੀ ਮਹਿਕਮੇ ਵੱਲੋਂ ਇਹ ਨੋਟੀਫਿਕੇਸ਼ਨ ਜਿਹੜਾ ਉਹ ਕਰ ਦਿੱਤਾ। ਉਹਦੇ ਇਹ ਨੋਟੀਫਿਕੇਸ਼ਨ ਮਤਲਬ ਜਿਹੜਾ ਹੋ ਗਿਆ ਕਿ ਪੱਖਾ ਹਰੀ ਸਿੰਘ ਜਿਹੜਾ ਕੱਲ ਤੋਂ ਬੀਤੇ ਕੱਲ ਤੋਂ ਅਜੇ ਨਾਲਾ ਸ਼ਹਿਰ ਦਾ ਹਿੱਸਾ ਹੋ ਗਿਆ। ਜੋ ਅਜੇ ਨਾਲਾ ਸ਼ਹਿਰ ਦੇ ਲੋਕਾਂ ਨੂੰ ਸਹੂਲਤਾ ਮਿਲਦੀ ਹੈ। ਉਹ ਸਹੂਲਤਾ ਹੁਣ ਇਸ ਪਿੰਡ ਦੇ ਲੋਕਾਂ ਨੂੰ ਵੀ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸਮੇਂ ਦੇ ਨਾਲ ਅਗਲੇ 2 ਮਹੀਨਿਆਂ ਬਾਅਦ ਨਗਰ ਪੰਚਾਇਤ ਦੀ ਇਲੈਕਸ਼ਨ ਵੀ ਆ ਪੰਜਾਬ ਦੇ ਵਿੱਚ ਕਰੀਬ 50-60 ਨਗਰ ਪੰਚਾਇਤਾਂ ਨੇ ਜਿਨ੍ਹਾਂ ਦੀ ਚੋਣ ਹੈ ਸੋ ਨਗਰ ਪੰਚਾਇਤ ਅੰਦਾਲਾ ਦੀ ਚੋਣ ਵੀ ਹੋਏਗੀ ਇਸ ਵੇਲੇ ਜਿਹੜੀਆਂ ਉਹ 15 ਵਾਡਾ ਨੇ ਪਦੇਸ ਲਿਮਟ ਦਾ ਵੱਧ ਕੇ ਇਹਦੇ ਵਧਣ ਤੋਂ ਬਾਅਦ ਜਿਹੜਾ ਇਹਦੀ ਗਿਣਤੀ ਜਿਹੜੀ ਆ ਉਹ 17 ਹੋ ਜਾਊਗੀ ਅਸੀਂ ਕੱਲ ਤੋਂ ਹੀ ਜਿਹੜਾ ਔਰ ਵਾਰਡ ਬੰਦੀ ਦਾ ਕੰਮ ਜਿਹੜਾ ਉਹ ਸ਼ੁਰੂ ਕਰਦੇ ਆਂ ਵਾਡਾਂ ਨੂੰ ਬੜੇ ਅੱਛੇ ਢੰਗ ਦਾ ਤਰਬੀਜ ਦੇ ਨਾਲ ਬਣਾ ਕੇ ਆਪਾਂ ਇਲੈਕਸ਼ਨ ਮੈਦਾਨ ਦੇ ਵਿੱਚ ਜਿਹੜਾ ਉਤਰਾਂਗੇ ਵਾਡਾਂ ਦੀ ਵੀ ਹੱਦਬੰਦੀ ਇਦਾਂ ਦੀ ਕਰਾਂਗੇ ਕਿ ਸਾਡੇ ਵੋਟਰਾਂ ਨੂੰ ਸਾਡੇ ਭੈਣ ਭਰਾਵਾਂ ਨੂੰ ਕਿਸੇ ਕਿਸਮ ਦੀ ਮਦਦ ਜਿਹੜੀ ਉਹ ਤੰਗੀ ਨਾ ਆਵੇ ਉਹ ਪੋਲਿੰਗ ਬੂਥ ਤੇ ਬਿਲਕੁਲ ਜਿਹੜਾ ਨੇੜੇ ਰਵੇ ਤੇ ਹਰ ਸ਼ਹਿਰੀ ਜਿਹੜਾ ਸਾਡੀ ਮਾਂ ਭੈਣ ਸਾਡਾ ਬਜੋਗ ਜਿਹੜੇ ਆ ਉਹ ਵੋਟ ਪਾਉਣ ਮਤਲਬ ਜਿਹੜਾ ਉਹ ਅੱਛੇ ਢੰਗ ਨਾਲ ਤੇ ਸੌਖੇ ਢੰਗ ਨਾਲ ਜਿਹੜਾ ਉਹ ਪਹੁੰਚ ਸਕਣ ਇਦਾਂ ਦੀ ਵਾਰਡਬੰਦੀ ਜਿਹੜੀ ਕਰਾਂਗੇ ਉਹਦਾ ਲਾਜ਼ਮੀ ਜਦੋਂ ਇੱਕ ਪਿੰਡ ਵਿੱਚ ਮਿਲ ਜਾਂਦਾ ਤੇ ਉਸ ਪਿੰਡ ਦਾ ਤੇ ਵਿਕਾਸ ਹੋਣਾ ਹੀ ਹੋਣਾ ਹੋਰ ਮਤਲਬ ਦੁਬਾਰਾ ਪਿੰਡ ਨੂੰ ਮਤਲਬ ਜਿਹੜੀਆਂ ਹੋਰ ਗਲਾਂਡਾਂ ਜਿਹੜੀਆਂ ਮਿਲਣਗੀਆਂ ਸ਼ਹਿਰ ਨੂੰ ਹੋਰ ਗਲਾਂਡਾਂ ਮਿਲਣਗੀਆਂ ਸਾਡੇ ਕੋਲ ਪੰਜਾਬ ਦੇ ਮਾਨਜੋਗ ਮੰਤਰੀ ਡਾਕਟਰ ਅਵਜੋਤ ਸਿੰਘ ਜੀ ਜਿਹੜੇ ਲੋਕਲ ਬਾਡੀਜ਼ ਦੇ ਮਿਨਿਸਟਰ ਨੇ ਉਹਨਾਂ ਨੇ ਇਹ ਵੀ ਕਹਿ ਆ ਕਿ ਜੇ ਅਜ ਨਾਲੇ ਸ਼ਹਿਰ ਨੂੰ ਹੋਰ ਫੰਡ ਚਾਹੀਦੇ ਆ ਉਹ ਵੀ ਜਿਹੜਾ ਤੁਸੀਂ ਐਸਟੀਮੇਟ ਬਣਾ ਕੇ ਭੇਜੋ ਉਹ ਐਸਟੀਮੇਟ ਜਿਹੜੇ ਆ ਅਸੀਂ ਐਸਐਬੀਕ ਦੇ ਵਿੱਚ ਭੇਜਦੇ ਆ ਮੇਰਾ ਖਿਆਲ ਆ ਕਿ ਸਾਨੂੰ ਪੰਜਾਬ ਸਰਕਾਰ ਨੇ ਪਹਿਲਾਂ ਬਹੁਤ ਪੈਸੇ ਦਿੱਤੇ ਆ ਸਾਨੂੰ ਹੋਰ ਵੀ ਪੈਸੇ ਜਿਹੜੇ ਆ ਉਹ ਮਿਲ ਜਾਣਗੇ ਜਿਹਦੇ ਨਾਲ ਸ਼ਹਿਰ ਦਾ ਸੰਦੂਈ ਕਰਨ ਜਿਹੜਾ ਸ਼ਹਿਰ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਜਿਹੜੀਆਂ ਉਹ ਫੰਡਾਂ ਦੇ ਨਾਲ ਸਾਰੀਆਂ ਅਸੀਂ ਦੂਦ ਕਰ ਦਾਂਗੇ ਉਹ ਸ਼ਹਿਰ ਦੇ ਅੰਦਰ ਸੀਵਰੇਜ ਦਾ ਗਲੀਆਂ ਦਾ ਬਿਜਲੀ ਦਾ ਤੁਸੀਂ ਦੇਖ ਹੀ ਦਿਓ ਆਲਰੇਡੀ ਕਿ ਬਿਜਲੀ ਦਾ ਜਿਹੜਾ ਕਿੰਨੇ ਵਧੀਆ ਟੰਗ ਦੇ ਨਾਲ ਕੰਮ ਜਿਹੜਾ ਸ਼ਹਿਰ ਦੇ ਵਿੱਚ ਹੋ ਰਿਹਾ ਬਿਜਲੀ ਘੱਟ ਵੀ ਬਣ ਰਿਹਾ ਜਿਹੜਾ ਮੇਰਾ ਖਿਆਲ ਹੈ ਮਾਤ ਦੇ ਅੰਦਰ ਚਾਲੂ ਹੋ ਜਾਊਗਾ ਔਰ ਬਿਜਲੀ ਸਾਰੀਆਂ ਅਸੀਂ ਲਾਈਨਾਂ ਸ਼ਹਿਰ ਦੀਆਂ ਨਵੀਆਂ ਪਾ ਰਹੇ ਹਾਂ 11 ਮੀਟਰ ਪੋਲ ਕਾ ਰਹੇ ਹਾਂ ਅਸੀਂ ਕੇਵਲ ਜੇ ਜਿਆਦੀ ਪਾ ਦੇਣ ਔਰ ਹੁਣ ਕਦੇ ਵੀ ਸ਼ਹਿਰ ਦੇ ਵਿੱਚ ਬਿਜਲੀ ਦਾ ਜਿਹੜਾ ਕੱਟ ਨਹੀਂ ਲੱਗੂਗਾ ਬਿਜਲੀ ਨਹੀਂ ਜਾਊਗੀ ਲੋਕਾਂ ਦੀ ਵੀ ਸਹੂਲਤ ਦੁਕਾਨਦਾਰਾਂ ਦੀ ਵੀ ਛੋਟੇ-ਮੋਟੇ ਜਿਹੜੇ ਕਾਰੋਬਾਰੀ ਆ ਉਹਨਾਂ ਸਾਰਿਆਂ ਦੀ ਸਹੂਲਤ ਲਈ ਬਿਜਲੀ ਦਾ ਸਿਸਟਮ ਜਿਹੜਾ ਵਧੀਆ ਹੋ ਗਿਆ ਸੋ ਮੈਂ ਇਹ ਖੁਸ਼ੀ ਦੇ ਪਲ ਜਿਹੜੇ ਹੀ ਤੁਹਾਡੇ ਥਰੂ ਮੀਡੀਆ ਦੇ ਥਰੂ ਅਜਨਾਲਾ ਨਿਵਾਸੀਆਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ ਸੀਗਾ ਅਜਨਾਲਾ ਨਿਵਾਸੀਆਂ ਨੂੰ ਮੈਂ ਕਹੂੰਗਾ ਕਿ ਤੁਹਾਡਾ ਸ਼ਹਿਰ ਜਿਹੜਾ ਹੁਣ ਹੋਰ ਵਧੀਆ ਤਰੱਕੀ ਜੜੀ ਕਰੂਗਾ ਅਸ ਸ਼ਹਿਰ ਦਾ ਕਿਹੜਾ ਕਿਹੜਾ ਜਿਹੜਾ ਹੋਰ ਵੱਧ ਗਿਆ ਇਹ ਮੈਂ ਤੁਹਾਡੇ ਥੂ ਜਿਹੜਾ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਨਾਲ ਵਾਸੀਆਂ ਨੂੰ ਜਿਹੜਾ ਦੱਸਣਾ ਚਾਹੁੰਦਾ ਵਾਰਡ ਬੰਦੀ ਸਮੇਂ ਸਰ ਹੋ ਕੇ ਚ ਉਹਨਾਂ ਦੇ ਮਿੱਥੇ ਸਮੇਂ ਚ ਹੋਣੀ ਕਿ ਅੱਗੇ ਬਿਲਕੁਲ ਮਿੱਥੇ ਸਮੇਂ ਤੇ ਹੋ ਰਹੀਆ ਵਾਰਡ ਬੰਦੀ ਤੇ ਅਸੀਂ ਬਲ ਅੱਠ-10 ਦਿਨ ਚ ਕੰਪਲੀਟ ਕਰਦਾ ਅਗੇ ਵਾਰਡ ਬੰਦੀ ਦਾ ਅਸੀਂ ਜਿਹੜਾ ਬੇਸਿਕ ਕੰਮ ਕੀਤਾ ਉਹਦਾ ਨਕਸ਼ੇ ਵਗੈਰਾ ਹਰ ਚੀਜ਼ ਅਸੀਂ ਬਣਾਈ ਆਂ ਬਸ ਆ ਨੋਟੀਫਿਕੇਸ਼ਨ ਦੀ ਵੇਟ ਕਰਦੇ ਸੀਗੇ ਇਹ ਤੋਂ ਬਾਅਦ ਉਹਨੇ ਅਸੀਂ ਬਕਾਇਦਾ ਸਾਡਾ ਸਟਾਫ ਜਿਹੜਾ ਉਹ ਲਗ ਲੂਗਾ ਉਹ ਸਾਡਾ ਵਾਰਡਵੰਦੀ ਕਰਕੇ ਬਿਲਕੁਲ ਸਹੀ ਸਮੇਂ ਤੇ ਪੰਜਾਬ ਦੇ ਨਾਲ ਜਦੋਂ ਵੀ ਪੰਜਾਬ ਦਾ ਚੋਣ ਕਮਿਸ਼ਨ ਡੇਟ ਅਨਾਉਂਸ ਕਰੂਗਾ ਅਸੀਂ ਬਿਲਕੁਲ ਤਿਆਰੀ ਕੀਤੀ ਆ ਉਹਦਾ ਜਿੱਦਾਂ ਅਸੀਂ ਬਲਾਕ ਸਮਤੀ ਦੇ ਜਿਲ੍ਹਾ ਪਿਸ਼ਾ ਜਿੱਤੇ ਇਦਾਂ ਹੀ ਨਗਰ ਪੰਚਾਇਤਾਂ aí ਨਾਲਾ ਤੇ ਰਮਦਾਸ ਵੱਡੀ ਵੱਡੀ ਪੱਦਰ ਤੇ ਜਿੱਤਾਂ